ਆਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਆਪਣੇ ਕਮੈਂਟ ਜ਼ਰੂਰ ਦੇ ਦਿਓ। ਦੱਸ ਦਿੰਦੇ ਹਾਂ ਕਿ ਕੁਝ ਵਿਅਕਤੀ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਨਜ਼ਦੀਕ S B I bank ਦਾ ਬਣੇ A T M ਦੇ ਵਿੱਚ ਲੱਗੇ ਏਸੀ ਦੀ ਗੂੜ੍ਹੀ ਨੀਂਦ ਵਿੱਚ ਸੋ ਗਏ। ਦੱਸਿਆ ਜਾ ਰਿਹਾ ਕਿ ਕੁਝ ਗ੍ਰਾਹਕ ਜਦੋਂ ਬੈਂਕ A T M ਦੇ ਵਿੱਚੋਂ ਪੈਸੇ ਕਢਾਉਣ ਵਾਸਤੇ ਆਏ, ਦੇਖਿਆ ਉਹਨਾਂ ਨੇ ਆਣ ਕੇ ਕਿ ਅੰਦਰ ਤਿੰਨ ਚਾਰ ਵਿਅਕਤੀ ਗੂੜ੍ਹੀ ਨੀਂਦ ਦੇ ਵਿੱਚ ਸੁੱਤੇ ਪਏ ਨੇ। ਇਸ ਦੀ ਸੂਚਨਾ ਜਦੋਂ A T M ਵਿੱਚ ਕਢਾਉਣ ਆਏ ਪੈਸੇ ਲੋਕਾਂ ਨੇ ਬੈਂਕ ਅਧਿਕਾਰੀਆਂ ਨੂੰ ਦਿੱਤੀ ਤਾਂ ਦੱਸਿਆ ਜਾ ਰਿਹਾ ਕਿ ਬੈਂਕ ਅਧਿਕਾਰੀਆਂ ਨੇ ਮੌਕੇ ਤੇ ਸਿਕਿਉਰਿਟੀ ਗਾਰਡ ਰੱਖੇ ਹੋਏ ਮੁਲਾਜ਼ਮਾਂ ਨੂੰ ਭੇਜਿਆ ਤਾਂ ਦੇਖਿਆ ਆਣ ਕੇ ਤਿੰਨ ਵਿਅਕ- ਤਿੰਨ ਚਾਰ ਵਿਅਕਤੀ ਜਿਹੜੇ ਨੇ ਇਹ ਗੂੜ੍ਹੀ ਨੀਂਦ ਦੇ ਵਿੱਚ ਗਰਮੀ ਤੋਂ ਰਾਹਤ ਲਈ ਇਹ ਏਸੀ ਦੇ ਵਿੱਚ ਸੋ ਗਏ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਪਹਿਲਾਂ ਤਾਂ ਇਹ ਉੱਠ ਹੀ ਨਹੀਂ ਰਹੇ ਸੀ ਕਿਉਂਕਿ ਨੀਂਦ ਇੰਨੀ ਗੂੜ੍ਹੀ ਆ ਰੱਖੀ ਸੀ, ਕਿਉਂਕਿ ਇੱਕ ਪਾਸੇ ਬਾਹਰ ਟੈਂਪਰੇਚਰ ਵੀ ਪੰਤਾਲੀ ਤੋਂ ਛਿਆਲੀ ਡਿਗਰੀ ਹੋ ਚੁੱਕਾ ਹੈ, ਪਰ ਇੱਕ A T M ਦੇ ਵਿੱਚ ਏਸੀ ਲੱਗਣ ਹੋਣ ਕਾਰਨ ਹਰ ਬੰਦਾ ਇਹ ਸੋਚਦਾ ਕਿ ਪੰਜ ਦਸ ਮਿੰਟ ਮੈਂ ਉੱਥੇ ਜਾਂ ਤਾਂ ਖੜ ਜਾਂ ਜਾਂ ਫਿਰ ਉਹਦੇ ਵਿੱਚ ਸੋ ਜਾਂ। ਤਾਂ ਇਸ ਤਰੀਕੇ ਦਾ ਹੀ ਇਹਨਾਂ ਨੌਜਵਾਨਾਂ ਨੇ ਕੀਤਾ। ਤਾਂ ਇਹਨਾਂ ਨੌਜਵਾਨਾਂ ਨੇ ਪੈਸਾ ਕੀ ਕਢਾਉਣੇ ਸੀ, ਉਹਦੇ ਵਿੱਚ ਹੀ ਆਪਣੇ ਸੌਣ ਦਾ ਡੇਰਾ ਲਾ ਲਿਆ। ਤਾਂ ਇਸ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਇਹ ਨੌਜਵਾਨ ਜੋ ਵਿਅਕਤੀ ਨੇ, ਇਹਨਾਂ ਨੇ ਨਸ਼ਾ ਜੋ ਸ਼ਰਾਬ ਪੀਤੀ ਹੋਈ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਨੀਂਦ ਆਈ, ਕਿਉਂਕਿ ਸ਼ਰਾਬ ਪੀ ਕੇ ਨਸ਼ਾ ਕਰਕੇ ਕਈ ਵਾਰ ਨੀਂਦ ਵੀ ਗੂੜ੍ਹੀ ਆ ਜਾਂਦੀ ਹੈ, ਉੱਪਰੋਂ ਗਰਮੀ ਪੈਂਦੀ ਹੋਵੇ ਤਾਂ ਬੰਦਾ ਏਸੀ ਲੱਭਦਾ ਹੈ। ਤਾਂ ਏਸੀ ਇਹਨਾਂ ਨੂੰ ਦਿਖਿਆ ਕਿ ਨਾ ਤਾਂ ਹੁਣ ਘਰ ਏਸੀ ਲੱਗਿਆ ਹੋਇਆ ਹੈ ਕਿ ਅਸੀਂ A T M ਦੇ ਵਿੱਚ ਲੱਗੇ ਹੋਏ ਏਸੀ ਦੇ ਵਿੱਚ ਹੀ ਸੋ ਜੰਨੇ ਆ, ਜਿਸ ਨੂੰ ਲੈ ਕੇ ਤੁਸੀਂ ਦੇਖੋ ਕਿ ਇਹ ਵਿਅਕਤੀ ਜਦੋਂ ਏਸੀ ਦੇ ਵਿੱਚ ਸੁੱਤੇ ਪਏ ਸੀ ਤਾਂ ਉੱਪਰੋਂ ਬੈਂਕ ਅਧਿਕਾਰੀਆਂ ਦੇ ਰੱਖੇ ਹੋਏ ਸਿਕਿਉਰਿਟੀ ਗਾਰਡ ਜਿਹੜੇ ਮੌਕੇ ਤੇ ਪਹੁੰਚ ਗਏ ਤੇ ਇਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਇਸ A T M ਦੇ ਵਿੱਚੋਂ ਬਾਹਰ ਕੱਢੇ। ਤਾਂ ਕਾਫੀ ਲੋਕ ਇਸ ਜਗ੍ਹਾ ਤੇ ਜਮ੍ਹਾਂ ਹੋ ਗਏ, ਕਿਉਂਕਿ ਜਿਸ ਤਰੀਕੇ ਦੀਆਂ ਬੈਂਕ ਦੀਆਂ ਖਬਰਾਂ ਵੀ ਬਹੁਤ ਆ ਰਹੀਆਂ ਨੇ, ਜਿਸ ਤਰੀਕੇ ਨਾਲ ਹੁਣ ਬੈਂਕ ਦੀ ਖਬਰ ਆਈ ਹੈ ਕਿ ਬੈਂਕ ਦੇ ਵਿੱਚ ਸ਼ਰੇਆਮ ਜਿਹੜਾ ਡਾਕਾ ਵੱਜ ਗਿਆ, ਤਾਂ A T M ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਚੋਰੀਆਂ ਠੱਗੀਆਂ ਹੁੰਦੀਆਂ ਰਹਿੰਦੀਆਂ ਨੇ, ਜਿਸ ਤੋਂ ਬਾਅਦ ਜਿਹੜੇ ਗ੍ਰਾਹਕ ਨੇ ਉਹਨਾਂ ਨੇ ਕਿਤੇ ਨਾ ਕਿਤੇ ਸੋਚਿਆ ਕਿ ਕਿਤੇ ਨਾ ਪਹਿਲਾਂ ਤਾਂ ਨਹੀਂ ਠੱਗ ਬੈਠੇ ਜਿਹੜੇ ਉਹਨਾਂ ਦੇ A T M ਜਾਂ ਕਿਤੇ ਉਹਦੇ ਵਿੱਚੋਂ ਪੈਸੇ ਚੁਰਾਉਣ ਵਾਸਤੇ ਬੈਠੇ ਨੇ। ਪਰ ਪਤਾ ਉਦੋਂ ਲੱਗਿਆ ਕਿ ਜਦੋਂ ਪਤਾ ਲੱਗਿਆ ਕਿ ਇਹ ਜਿਹੜੇ ਤਿੰਨ ਚਾਰ ਨੌਜਵਾਨ ਨੇ ਇਹ ਤਾਂ ਗਰਮੀ ਤੋਂ ਬਚਣ ਵਾਸਤੇ ਇਸ ਦੇ ਵਿੱਚ ਸੁੱਤੇ ਪਏ ਸੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਦੱਸ ਦਿੰਦੇ ਕਿ ਵੀਡੀਓ ਬਹੁਤ ਸੋਸ਼ਲ ਮੀਡੀਆ ਵਾਇਰਲ ਹੋ ਰਹੀ ਹੈ, ਟ੍ਰੈਂਡ ਦੇ ਵਿੱਚ ਚੱਲ ਰਹੀ ਹੈ ਤੇ ਕਾਫੀ ਬਾਹਰ ਦੱਸਿਆ ਜਾ ਰਿਹਾ ਕਿ ਇਹ ਵਿ- ਨੌਜਵਾਨ ਪਹਿਲਾਂ ਵੀ ਨਸ਼ੇ ਦੀ ਤਾਦ ਦੇ ਵਿੱਚ ਜਗ੍ਹਾ ਤੇ A T M ਦੇ ਨਜ਼ਦੀਕ ਵੇਖੇ ਗਏ ਨੇ। ਤਾਂ ਇਸ ਨੂੰ ਲੈ ਕੇ ਹੁਣ ਦੇਖਦੇ ਹਾਂ ਕਿ ਬੈਂਕ ਅਧਿਕਾਰੀਆਂ ਵੱਲੋਂ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕ- ਕ- ਕਰਵਾਈ ਜਾਂਦੀ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰ ਦਿਓ।